ਸ਼ੋਅ ਤੇ ਵਿੱਚ ਸੈਂਸਰ ਲੱਗਾ।
ਅੱਛਾ, ਆਏ ਹੱਥ ਲਾਏ ਤਾਂ ਖੁੱਲ ਜੂ।
ਹਾਂ, ਮਾਰ ਦਿਓ ਜੀ।
ਕਮਾਲ ਆ ਯਾਰ, ਹੱਥ ਲਾਏ ਤੇ ਖੁੱਲ ਗਈ। ਲੈ ਵੀ ਸੈਂਸਰ ਲਾਏ ਆ ਨਾਟਕ ਬਿਆ ਬਣ ਜੀ।
ਹੱਥ ਲਾਏ ਤੇ ਖੁੱਲ ਗਿਆ ਸੈਂਸਰ। ਇਹ ਤਾਂ ਬਾਈ ਜੀ ਸੜਕ ਤੇ ਖੜਾ ਹੋਵੇ ਟਰੈਕਟਰ ਸਾਡਾ 5 ਲੀਟਰ ਤੇਲ ਊਂ ਹੀ ਫੂਕ ਸੜ ਜਾਂਦੇ ਆ ਬਾਈ। ਝੂਟਾ ਲੈ ਲਗੇ ਲੈ ਲਓ ਜੀ, ਵੀਡੀਓ ਕਰਾ ਲਓ। ਇਹ ਜਿਵੇਂ ਹੁਣ ਟਰੈਕਟਰ ਆ, ਜਿਵੇਂ ਅੱਗੇ ਕਹਿੰਦੇ ਨੇ ਬਾਪੂ ਨੂੰ ਸਲਾਮਾਂ ਹੁੰਦੀਆਂ, ਇਸ ਟਰੈਕਟਰ ਨੂੰ ਦੁਬਾਰਾ ਸਲਾਮਾਂ ਹੁੰਦੀਆਂ, ਦੁਬਾਰਾ ਫੇਰ ਸਲਾਮਾਂ ਹੁੰਦੀਆਂ।
ਠੀਕ ਹੈ ਨਾ ਜੀ, ਦੁਬਾਰਾ ਹੋਣ ਲੱਗ ਗਏ
ਪਹਿਲਾਂ ਵੀ ਸਲਾਮਾਂ ਇਹਨੂੰ ਬਹੁਤ ਹੁੰਦੀਆਂ ਸੀਗੀਆਂ, ਪਰ ਹੁਣ ਇਹਦੀ ਉਦੋਂ ਵੀ ਜ਼ਿਆਦਾ ਬਾਪੂ ਵਾਂਗੂ ਸਲਾਮਾਂ ਹੁੰਦੀਆਂ ਜੀ।
ਜੀ। ਤੇ ਆ ਯਾਰ ਆਹ ਚੀਜ਼ਾਂ ਦਾ ਮੈਂ ਬਹੁਤ ਵੱਡਾ ਫੈਨ ਆ। ਆਹ ਲਾਈਟਾਂ ਜਿਹੜੀ ਲਿਆਉਂਦੇ ਆ, ਇਹ ਕੋਈ ਨਹੀਂ ਲਾਉਂਦਾ ਜੀ। ਆ ਦੇਖੋ।
ਇਹ ਬਾਈ ਜੀ ਇਹ ਫਿਰ ਆਪਣੇ ਯੁੱਗ 'ਚ ਹੀ ਮਿਲਦੀਆਂ, ਆਪਣੇ ਕੋਲੋਂ ਹੀ ਮਿਲਦੀਆਂ।
ਹਾਂ ਜੀ, ਥੋੜੀ ਨਵੀਂ ਉਮਰ ਆ ਤੇ ਫਿਰ ਵੀ ਤੁਹਾਨੂੰ ਐਂ ਕਿਉਂ ਨਹੀਂ ਲੱਗਿਆ ਵੀ ਨਵਾਂ ਟਰੈਕਟਰ ਲੈ ਲਈਏ ਯਾਰ?
ਨਵੇਂ ਵੀ ਹੈਗੇ ਆਪਣੇ ਕੋਲੇ, ਪਰ ਇਹ ਆਪਣਾ ਸ਼ੁਰੂ ਤੋਂ ਹੈ, 92 ਮਾਡਲ ਆ, ਉਦੋਂ ਤੋਂ ਆਪਣੇ ਕੋਲੇ ਹੀ ਆ, ਫਸਟ ਓਨਰ ਹੈ।
ਜੀ।
ਇਹਦਾ ਜਿੰਨੀ ਸ਼ੋਅ ਬਣੀ ਹੈ ਵੀ ਇਹ ਫਲਾ ਕੇ ਸ਼ੋਅ ਨਹੀਂ ਲਾਈ ਗਈ, ਜਮਾਂ ਐ ਪਲੇਨ ਕਰਕੇ ਸ਼ੋਅ ਲਾਈ ਹੈ, ਜਿਵੇਂ ਟਰੈਕਟਰ ਸੋਹਣਾ ਲੱਗਦਾ ਟਰੈਕਟਰ ਤਿਆਰ ਕੀਤਾ।
ਬਈ ਜਿਵੇਂ ਮੰਨ ਕੇ ਚਲੋ ਓਵਰਵੇਟ ਨਹੀਂ ਆ, ਜਮਾ ਫਿੱਟ ਆ ਟਰੈਕਟਰ ਕਹਿ ਦਈਏ ਨਾ।
ਹਾਂ ਹਾਂ, ਫਿੱਟ, ਹਾਂ ਹਾਂ।
ਤੇ ਵਾਹ ਜੀ,
ਇਹਦੇ ਜਿਵੇਂ ਹੁਣ ਆਪਾਂ ਇੱਥੇ ਸਾਈਡ ਤੇ ਰੇਸ ਲਾਉਂਦੇ, ਉਹ ਨਹੀਂ ਆਪਾਂ ਐਰਕੀ ਇਹਦੇ ਲਾਈ ਗਈ, ਇਹਦੇ ਆਪਾਂ ਇੱਥੋਂ ਹੀ ਲਾਤੀ ਹੈ। ਰੀਜਨਲ ਕੰਪਨੀ ਵਾਲੀ ਰੇਸ ਰੱਖੀ ਇਹਦੇ ਆਪਾਂ।
ਓਕੇ, ਰੀਜਨਲ ਕੰਪਨੀ ਵਾਲੀ ਰੇਸ ਰੱਖੀ ਹੈ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਾਈ ਪਿਛਲੇ ਦਿਨਾਂ ਦੇ ਵਿੱਚ ਇੱਕ ਮੈਂ ਵੀਡੀਓ ਪਾਈ ਸੀ ਪੰਜ ਗਰਾਈ ਦੇ ਵਿੱਚ ਨਾ, ਪੰਜ ਗਰਾਈ ਕਲਾਂ ਦੇ ਵਿੱਚ। ਉਦੋਂ ਨਾ ਇੱਕ ਬਾਈ ਨੇ ਟਰੈਕਟਰ ਤਿਆਰ ਕੀਤਾ ਜੀ ਓਰੀਜਨਲ ਸ਼ੋਅ ਦੇ ਵਿੱਚ। ਆ ਦੋ ਝੋਟੇ ਬਾਈ, ਦੋ ਭਰਾ ਕੇ ਲਈ ਆਪਾਂ ਹੋਰ ਤਿਆਰ ਕਰਤੇ ਇਹਨਾਂ ਨੇ। ਹੁਣ ਤੁਹਾਨੂੰ ਬਾਪੂ ਜੀ ਨਾਲ ਮਿਲਾਉਣੇ ਆ ਜਿਹੜੇ ਕਿ ਬਹੁਤ ਫੇਮਸ ਆ ਨੈਟ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਸਿੱਧਾ ਕਿਵੇਂ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਬਹੁਤ ਵਧੀਆ ਜੀ।
ਪਹਿਲਾਂ ਤਾਂ ਮੈਂ ਇੱਕ ਤੁਹਾਡੀ ਸਿਫਤ ਕਰਨੀ ਹੈ ਜੀ।
ਹਾਂਜੀ
ਬਾਈ ਕਈ ਮੈਂ ਦੇਖਿਆ ਟਰੈਕਟਰ ਨੂੰ ਮੋਡੀਫਾਈ ਕਰਨ ਵਾਲੇ ਬੰਦੇ ਨਾ, ਉਹ ਟਰੈਕਟਰ ਨੂੰ ਟਰੈਕਟਰ ਰਹਿਣ ਨਹੀਂ ਦਿੰਦੇ ਜੀ।
ਜੀ,
ਕਦੇ ਕੀ ਕਰਤਾ, ਕਰੋਮ ਕਰਤਾ ਬਈ, ਵਾਧੂ ਚੀਜ਼ਾਂ ਲਾਈ ਜਾਂਦਾ, ਕਦੇ ਕੀ ਲਿਆ ਕੇ ਲਾਤਾ ਬਾਹਰੋਂ। ਇੱਕ ਤੁਹਾਡੀ ਸਿਫਤ ਆ ਵੀ ਤੁਸੀਂ ਟਰੈਕਟਰ ਨੂੰ ਟਰੈਕਟਰ ਰੱਖਦੇ ਹੋ, ਜਮਾਂ ਓਰੀਜਨਲ ਸ਼ੋਅ ਦੇ ਵਿੱਚ ਤਿਆਰ ਕਰਦੇ ਹੋ, ਜਿਵੇਂ 911 ਪਹਿਲਾਂ ਆਉਂਦਾ ਸੀ।
ਹਾਂਜੀ।
ਇਹਦੇ ਪਿੱਛੇ ਰਾਜ ਕੀ ਆ
ਬਾਈ ਜੀ ਗੱਲ ਗਰਾਜ ਇਉਂ ਆ ਵੀ ਜੇ ਹੁਣ ਆਪਾਂ ਇਹਨੂੰ ਨਿਕਲ ਕਰਾਤਾ, ਨਿਕਲ ਕਰਾਤਾ, ਉਸ ਤੋਂ ਬਾਅਦ ਉਹਨੂੰ ਜਰ ਪੈਣੀ ਸ਼ੁਰੂ ਹੋ ਜਾਂਦੀ ਹੈ, ਉਹ ਟਰੈਕਟਰ ਦੀ ਕੁਆਲਿਟੀ ਸਾਰੀ ਖਤਮ ਹੋ ਜਾਂਦੀ ਹੈ।
ਜੀ? ਜਰ ਪੈਣੀ ਸ਼ੁਰੂ ਜੀ, ਠੀਕ ਆ
ਹਾਂ, ਕੋਈ ਵੀ ਚੀਜ਼ ਹੈ, ਜਿਵੇਂ ਆਪਾਂ ਸਲਾਂਸਰ ਨਿਕਲ ਲਾਤਾ, ਇਹਨੇ ਜਦੋਂ ਟਰੈਕਟਰ ਚੱਲਦਾ ਇਹ ਲਾਲ ਜਿਹਾ ਹੋ ਜਾਂਦਾ, ਉਸ ਤੋਂ ਬਾਅਦ ਉਹਨੂੰ ਜਰ ਪੈਣੀ ਸ਼ੁਰੂ, ਕਿਉਂਕਿ ਟਰੈਕਟਰ ਦੀ ਕੁਛ ਚਿਰ ਬਾਅਦ ਕੁਆਲਿਟੀ ਖਤਮ ਹੋ ਜਾਂਦੀ ਹੈ।
ਜੀ। ਜੀ ਜੀ, ਨਹੀਂ ਉਹ ਗਾਰੰਟੀ ਬਹੁਤ ਦਿੰਦੇ, ਉਹ ਤਾਂ ਕਹਿੰਦੇ ਜੀ।
ਹਾਂ, ਉਹਦੀ ਗਾਰੰਟੀ ਕੋਈ ਨਹੀਂ ਵੀਰੇ, ਨਿਕਲਦੀ ਕਾਹਦੀ ਗਾਰੰਟੀ ਹੈ?
ਜੀ, ਉਹਦੀ ਕੋਈ ਗਾਰੰਟੀ ਨਹੀਂ
ਹਾਂ, ਜੇ ਮਤਲਬ ਰੰਗ ਲੱਥਾ, ਰੰਗ ਤਾਂ ਆਪਾਂ ਰੰਗ ਮਾਰ ਦਿਆਂਗੇ, ਉਹਨੂੰ ਆਪਾਂ ਦੁਬਾਰਾ ਕਰਾਵਾਂਗੇ, ਉਹਦੇ ਫਿਰ ਕਿਉਂਕਿ ਹੋਣਾ ਤਾਂ ਗਰਮੀ ਹੈ ਉਹਨੇ, ਉਸ ਤੋਂ ਬਾਅਦ ਉਹਦੀ ਖਤਮ ਹੋ ਜਾਂਦਾ ਸਿਸਟਮ ਉਹਦਾ।
ਜੀ। ਜੀ ਜੀ, ਭਾਈ ਟਰੈਕਟਰਾਂ ਬਾਰੇ ਗੱਲਬਾਤ ਫੇਰ ਕਰਦੇ ਹਾਂ, ਪਹਿਲਾਂ ਤੁਸੀਂ ਲੋਕੇਸ਼ਨ ਬੋਲ ਦਿਓ ਚੰਗੀ ਤਰ੍ਹਾਂ ਵੀ ਕਿਹੜੀ ਲੋਕੇਸ਼ਨ ਤੇ ਬੰਦਾ ਜੇ ਕਿਸੇ ਨੇ ਆਉਣਾ ਹੋਵੇ ਕਿੱਥੇ ਆਵੇ, ਕਿਹੜੀ ਲੋਕੇਸ਼ਨ ਜੀ?
ਆਪਣਾ ਪਿੰਡ ਪੰਜਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ, ਕੋਟਕਪੂਰੇ ਦੇ ਨੇੜੇ ਪੈਂਦਾ।
ਠੀਕ ਹੈ ਜੀ। ਜੀ, ਤੇ ਆ ਦੋ ਫੇਰ ਤਿਆਰ ਕਰਤੇ ਆ ਜੀ।
ਹਾਂਜੀ ਹਾਂ, ਦੋ ਫੇਰ ਤਿਆਰ ਕਰਤੇ।
ਇਹਦੇ ਵਿੱਚ ਹੁਣ ਕਿਹੜਾ ਵੀ ਆ ਉਵੇਂ ਹੀ ਰੱਖਿਆ ਇਹਦੇ ਨਾਲ ਲੁੱਕ ਦੇ ਵਿੱਚ?
ਇਹ ਰੀਜਨਲ ਲੁੱਕ ਦੇ ਵਿੱਚ ਆ, ਲਾਈਟਾਂ ਇਹਦੀਆਂ ਰੀਜਨਲ ਕੰਪਨੀ ਦੀਆਂ ਹੀ ਆ।
ਓਕੇ ਜੀ,
ਹਾਂ, ਇਹਦੇ ਆਟੋ ਸਪਾਰਕ ਦੀਆਂ ਲਾਈਟਾਂ।
ਠੀਕ ਆ।
ਹਾਂਜੀ
ਆਟੋ ਸਪਾਰਕ ਦੀਆਂ ਲਾਈਟਾਂ ਬਈ ਕੋਈ ਕੋਈ ਲਾਉਂਦਾ, ਮੈਨੂੰ ਨਹੀਂ ਲੱਗਦਾ ਕੋਈ ਲਾਉਂਦਾ ਹੋਊ ਹੋਰ। ਇਹ ਫਿਰ ਬਾਈ ਹੋਰੀ ਕਹਿੰਦੇ ਵੀ ਅਸੀਂ ਭਾਲ ਕੇ ਲਿਆਉਣੇ, ਭਾਵੇਂ ਜਿੱਥੋਂ ਮਰਜ਼ੀ ਲਿਆਉਣੀਆਂ ਪੈਣ, ਪਰ ਲਾਉਣੀਆਂ ਓਰੀਜਨਲ ਹੀ ਆ ਨਾ ਜੀ।
ਹਾਂਜੀ, ਹਾਂ, ਰੀਜਨਲ ਰੀਜਨਲ ਲਾਈਟਾਂ ਲਾਈ।
ਜੀ ਜੀ ਜੀ। ਤੇ ਹੋਰ ਉਹ ਉਧਰਲੇ ਪਾਸੇ ਖੜਾ ਜੀ ਇੱਕ,
ਉਹ ਟਰੈਕਟਰ ਦੀਆਂ ਵੀ ਲਾਈਟਾਂ ਆਪਾਂ ਲਾਈਆਂ, ਉਹਦੇ ਫਾਰਮ ਟਰੈਕ ਵਾਲੀਆਂ ਲਾਈਆਂ।
ਠੀਕ ਹੈ ਜੀ, ਉਹਦੀਆਂ ਮੂਹਰਲੀਆਂ ਲਾਈਟਾਂ ਵੀ ਚੇਂਜ ਕਰੇ।
ਹਾਂ ਹਾਂ, ਮੂਹਰਲੀਆਂ ਲਾਈਟਾਂ ਵੀ ਇਹਦੀਆਂ ਚੇਂਜ ਕੀਤੀਆਂ।
ਜੀ ਜੀ ਜੀ। ਬਾਈ ਟਰੈਕਟਰ ਤੋਂ ਕੱਲੇ ਕੱਲੇ ਕਿਹੜੇ ਪਾਸੇ ਸ਼ੁਰੂ ਕਰੀਏ, ਕਿਹੜੇ ਬਾਰੇ ਦੱਸਣਾ ਸ਼ੁਰੂ ਕਰੀਏ ਪਹਿਲਾਂ ਜੀ?
ਹਾਂਜੀ, ਉਹ ਦੋਨੇ ਇੱਕੋ ਜਿਹੇ ਆ ਭਰਾ ਇਹ, ਨਾ ਕੋਈ ਵੱਡਾ।
ਦੋਵੇਂ ਦੋਵੇਂ ਭਰਾ ਹੀ ਆ ਜੀ, ਮਾੜਾ ਮੋਟਾ ਫਰਕ ਹੀ ਆ, ਕੱਲਾ ਲਾਈਟਾਂ ਦਾ ਫਰਕ ਹੀ ਆ, ਬਾਕੀ ਤਾਂ ਮੈਨੂੰ ਲੱਗਦਾ ਸੇਮ ਹੀ ਆ ਸਾਰੇ ਨਾ ਜੀ।
ਹਾਂ, ਜੋੜਵਾ ਭਾਈ ਹੈ ਇਹ। ਹਾਂਜੀ। ਹਾਂ, ਬਾਕੀ ਸਾਰਾ ਕੁਝ ਸੇਮ ਹੀ ਆ, ਸੇਮ ਹੀ ਆ।
ਲਓ ਜੀ, ਤੇ ਟਰੈਕਟਰ ਤੇ ਜੀ ਆਮ ਜੇ ਬਾਪੂ ਜੀ ਗੱਲ ਕਰੀ ਵੀ ਕਿੰਨਾ ਟਾਈਮ ਲੱਗ ਜਾਂਦਾ ਤਿਆਰ ਕਰਨ ਜਮਾਂ, ਜਿਵੇਂ ਆਹ ਕੋਕਾ ਪੀਸ ਬਣਾਇਆ ਹੁਣ ਜਮਾਂ ਤੁਹਾਡਾ, ਇਹਨੂੰ ਤਿਆਰ ਕਰਨ ਦੇ ਕਿੰਨਾ ਟਾਈਮ ਲੱਗ?
ਹਾਂਜੀ। ਇਹਦੇ ਤੇ ਤਾਂ ਸਾਨੂੰ ਸਮਾਂ ਬਹੁਤ ਹੋ ਗਿਆ।
ਅੱਛਾ ਜੀ।
ਹਾਂ, ਉਹ ਤਾਂ ਬਾਈ ਲਾ ਕੇ ਸਾਡੇ ਕੋਲੇ ਬਾਹਰ ਚਲੇ ਗਏ ਸੀ।
ਜੀ
ਇਹਨੂੰ ਤਾਂ ਇਹ ਟਰੈਕਟਰ ਨੂੰ ਤਾਂ ਸਾਡੇ ਕੋਲੇ 10-11 ਮਹੀਨੇ ਹੋ ਗਿਆ।
ਜੀ।
ਹਾਂ, ਉਹ ਟਰੈਕਟਰ ਤੇ ਸਾਨੂੰ 2.5 ਮਹੀਨੇ ਲੱਗੇ ਪਹਿਲੇ ਤੇ।
ਉਹਨੂੰ 2.5 ਮਹੀਨੇ ਲੱਗ ਗਏ ਵੀ ਜਮਾਂ ਪੁਰਾਣਾ ਖੁੰਡ ਆਉਂਦਾ ਤੇ ਜਵਾਨ ਕਰਕੇ ਤੋਰਦਾ ਹੁੰਦਾ।
ਹਾਂਜੀ। ਹਾਂ, ਨਹੀਂ ਉਹ ਤਾਂ ਜਵਾਨ ਹੀ ਆਇਆ ਸੀਗਾ, ਉਹ ਤਾਂ ਆਪਾਂ ਮਤਲਬ ਵੀ ਰੰਗ ਹੀ ਕੀਤਾ ਟਰੈਕਟਰ ਉਹ।
ਅੱਛਾ, ਉਹ ਜਮਾਂ ਹੀ ਜਵਾਨ ਆਇਆ ਸੀ।
ਹਾਂ ਹਾਂ, ਉਹ ਜਵਾਨ ਹੀ ਆਇਆ ਸੀਗਾ।
ਤੇ ਆਹ ਕਿਵੇਂ ਸੀਗਾ?
ਇਹ ਟਰੈਕਟਰ ਦਾ ਆਪਾਂ ਕੰਮ ਕੀਤਾ ਹੈ ਪਿੱਛੇ ਤੱਕ।
ਓਕੇ,
ਹਾਂ, ਇੰਜਣ ਇਹਦਾ ਬਿਲਕੁਲ ਓਕੇ ਆ।
ਇੰਜਨ ਬਿਲਕੁਲ ਓਕੇ ਸਾਰਾ ਟਰੈਕਟਰ।
ਹਾਂ, ਇੰਜਣ ਜਮਾ ਸਹੀ ਸੀ। ਹਾਂਜੀ ਹਾਂਜੀ।
ਜੀ ਜੀ ਜੀ। ਤੇ ਪੇਂਟ ਵਗੈਰਾ ਤਾਂ ਫਿਰ 2K ਦਾ ਹੀ ਕਰਦੇ ਹੋਵੋਗੇ ਨਾ ਜੀ?
ਹਾਂ, 2K ਦਾ ਹੀ, 2K ਦੇ।
ਲਓ ਜੀ, ਤੇ ਦਿਖਾਓਗੇ ਇਹਦੇ ਵਿੱਚ ਕੀ ਕੀ ਜਿਹੜਾ ਅਲੱਗ ਕੀਤਾ ਲਾਈਟਾਂ ਦਾ?
ਇਹਦੇ ਲਾਗਾ ਜਿਵੇਂ ਮਤਲਬ ਆ ਚੌੜੇ ਪਾਏ ਆ ਟਾਇਰ ਆਪਾਂ ਇਹਦੇ BKT ਦੇ ਰੇਡੀਏ।
ਓਕੇ ਜੀ। ਇਹ ਕਿੰਨੇ ਨੰਬਰ ਟਾਇਰ ਆ?
ਇਹ ਹੈਗਾ ਦੂਜੇ, ਕੀ ਇਹਦਾ ਨਾਂ ਇਹ?
18 ਦੇ ਹੋਣਗੇ ਜਾਂ ਕਿੰਨੇ ਦੇ?
ਨਹੀਂ ਨਹੀਂ, 16 16 9 28, ਹਾਂ 16 9।
16 ਦੇ, 16 ਦੇ, 16 9 28 ਦੇ, 16 9 28 ਦੇ ਟਾਇਰ ਹੈ ਜੀ।
ਹਾਂਜੀ ਹਾਂਜੀ।
ਤੇ ਆ ਯਾਰ ਆਹ ਚੀਜ਼ਾਂ ਦਾ ਮੈਂ ਬਹੁਤ ਵੱਡਾ ਫੈਨ ਆ। ਆਹ ਲਾਈਟਾਂ ਜਿਹੜੀ ਲਿਆਉਂਦੇ ਆ, ਇਹ ਕੋਈ ਨਹੀਂ ਲਾਉਂਦਾ ਜੀ। ਆਹ ਦੇਖੋ।
ਇਹ ਬਾਈ ਜੀ, ਇਹ ਫਿਰ ਆਪਣੇ ਯੁੱਗ 'ਚ ਹੀ ਮਿਲਦੀਆਂ, ਆਪਣੇ ਕੋਲੋਂ ਹੀ ਮਿਲਦੀਆਂ।
ਹਾਂ ਜੀ ਜੀ ਜੀ। ਇਹ ਲਾਈਟਾਂ ਬਾਈ, ਜੀ ਜੀ ਜੀ, ਇਹ ਲਾਈਟਾਂ ਲੱਗੀਆਂ ਹੋਣਗੀਆਂ ਤੁਸੀਂ ਟਰੈਕਟਰਾਂ 'ਤੇ, ਪਰ ਲੋਕ ਪਟਾ ਕੇ ਫਾਰਮ ਟਰੈਕ ਦੀਆਂ ਲਵਾ ਲੈਂਦੇ ਨੇ ਜੀ।
ਹਾਂ, ਬਾਕੀ ਇਹਨਾਂ ਨੂੰ ਕੋਈ ਲਾਉਂਦਾ ਵੀ ਨਹੀਂਗਾ। ਹਾਂਜੀ। ਹਾਂ, ਇਹਦੇ ਨਾਲ ਲੁੱਕ ਵੱਖਰੀ ਬਣਦੀ ਟਰੈਕਟਰ ਦੀ।
ਜੀ, ਇਹਦੇ ਨਾਲ ਲੁੱਕ ਵੱਖਰੀ ਬਣਦੀ, ਇਹਦੇ ਨਾਲ ਟਰੈਕਟਰ ਟਰੈਕਟਰ ਲੱਗਦਾ ਜੀ, 911 911 ਲੱਗਦਾ।
ਹਾਂ, ਰੀਜਨਲ। ਹਾਂ ਹਾਂਜੀ।
ਤੇ ਆਹ ਲਾਈਟ ਫਿਰ ਇੱਕ ਹੀ ਲੱਗਦੀ ਹੁੰਦੀ ਇਹਦੇ?
ਹਾਂ, ਇਹ ਇੱਕ ਉਹਦੇ ਵੀ ਲੱਗੀ ਹੈ, ਇਹਦੇ ਵੀ ਲੱਗੀ ਹੈ।
ਓਕੇ ਜੀ, ਇਹ ਉਹਦੇ ਵੀ ਲੱਗੇ, ਪਰ ਇੱਧਰਲੇ ਪਾਸੇ ਫਾਰਮ ਟਰੈਕ ਦੀਆਂ ਲਾਤੀਆਂ ਨਾ ਤੁਸੀਂ ਜੀ।
ਹਾਂਜੀ। ਇਹ ਫਾਰਮ ਟਰੈਕ ਦੀਆਂ ਲਾਈਆਂ ਲਾਈਟਾਂ, ਬਹੁਤ ਸੋਹਣੀਆਂ ਲੱਗਦੀਆਂ ਲਾਈਟਾਂ।
ਸੋਹਣੀਆਂ ਇਹ ਵੀ ਬਹੁਤ ਲੱਗਦੀਆਂ, ਪਰ ਜੇ ਕਿਸੇ ਨੂੰ ਐਂ ਲੱਗਦਾ ਵੀ ਅਸੀਂ ਓਰੀਜਨਲ ਰੱਖਣਾ ਤੇ ਫਿਰ ਤੁਸੀਂ ਆਹ ਲਾਈਟਾਂ ਲਵਾ ਸਕਦੇ ਹੋ।
ਹਾਂ, ਇਹ ਲਾਈਟਾਂ ਲਾ ਸਕਦੇ ਆ।
ਤੇ ਇਹ ਲਾਈਟਾਂ ਦੀ ਹੁਣ ਜੇ ਕੋਈ ਇਹ ਬੰਦਾ ਕਹੇ ਵੀ ਯਾਰ ਇਹ ਲਾਈਟਾਂ ਇੱਕ ਦੇ ਲਾਤੀਆਂ ਸਾਡੇ ਕੋਲ, ਹੋਰ ਤੁਹਾਡੇ ਕੋਲ ਮਿਲਣੀਆਂ ਨਹੀਂ ਕਿ ਵਾਧੂ ਪਈਆਂ, ਜਿੰਨੀਆਂ ਮਰਜ਼ੀ ਲਵਾਓ।
ਵਾਧੂ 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 ਸਮਾਨ, ਹਾਂ, ਜਿੰਨੇ ਮਰਜ਼ੀ, ਪਰ ਲਾਉਣੀਆਂ ਅਸੀਂ ਆਪਦੇ ਟਰੈਕਟਰ ਤਿਆਰ ਕਰਕੇ ਹੀ ਆ।
ਲਓ ਜੀ। ਅੱਛਾ, ਵੀ ਐਂ ਨਹੀਂਗਾ ਵੀ ਟਰੈਕਟਰ ਤਿਆਰ ਕਿਤੇ ਹੋਰ ਕਰਾ ਲਿਆ ਤੇ ਲਾਈਟਾਂ ਸਾਡੇ ਕੋਲ ਲਵਾਉਣ ਆ ਗਏ।
ਅਸੀਂ ਐ ਮਤਲਬ ਵੀ ਹਾਂ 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 ਹਾਂ, ਨਹੀਂ ਉਹ ਕੰਮ ਨਹੀਂ ਕਰਦੇ ਆਪਾਂ।
ਜੀ ਜੀ, ਉਹ ਕੰਮ ਨਹੀਂ ਕਰਦੇ।
ਹਾਂਜੀ।
ਲਓ ਜੀ, ਤੇ ਇਹਦੇ ਵਿੱਚ ਕੀ, ਇਹਦੇ ਵਿੱਚ ਹੋਰ ਮੋਡੀਫਿਕੇਸ਼ਨ ਕੀਤੀ ਜਿਵੇਂ ਪਹਿਲਾਂ ਲਾਏ ਸੀਗੇ ਉਹ ਹੈਂਡ ਬ੍ਰੇਕ ਵਗੈਰਾ ਕਿ ਨਹੀਂ? ਇਹ ਸਿੰਪਲ ਹੀ?
ਨਹੀਂ, ਇਹਦੇ ਵਿੱਚ ਨਹੀਂ ਉਹ ਲੱਗੇਗੇ। ਹਾਂ ਹਾਂਜੀ ਹਾਂਜੀ।
ਓਕੇ ਜੀ ਜੀ। ਤੇ ਬੋਨਟ ਵਗੈਰਾ ਖੋਲ੍ਹਣ ਖਾਲਣ ਦਾ ਕੀਤਾ ਕੁਝ ਕਿ ਸਿੰਪਲ ਹੀ ਰੱਖਿਆ ਵਾ?
ਬੋਨਟ ਖੁੱਲਦਾ ਕੀਤਾ ਹੈ।
ਜਿਵੇਂ ਇੱਕ ਤਾਂ ਤਾਂ ਨੂੰ ਇੱਧਰ ਐਂ ਖੋਲਦਾ ਹੁੰਦਾ।
ਹਾਂਜੀ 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 ਹਾਂਜੀ। ਇਹ ਰੀਨਲ ਹੀ ਖੁੱਲਦਾ, ਇਹ ਰੀਨਲ ਖੁੱਲਦਾ।
ਵਾਹ ਜੀ। ਅੱਛਾ, ਰੀਜਨਲ ਖੋਲਦਾ। ਜੀ ਜੀ ਜੀ। ਬਾਈ ਟਰੈਕਟਰ ਯਾਰ ਤੁਸੀਂ ਖੜਾ ਦੇਖੋ, ਰੋਬ ਦੇਖੋ ਟਰੈਕਟਰ ਦਾ।
ਹਾਂ
ਤੇ ਹੁਣ ਇੱਕ ਗੱਲ, ਮਿਊਜ਼ਿਕ ਸਿਸਟਮ ਲੱਗਿਆ ਜੀ, ਮਿਊਜ਼ਿਕ ਸਿਸਟਮ ਆਪ ਹੀ ਲਾਉਣੇ ਹੋ ਜਾਂ ਕਿਵੇਂ ਕਿਸੇ ਤੋਂ?
ਹਾਂਜੀ, ਇਹ ਵੀ ਆਪਾਂ ਆਪ ਹੀ ਲਾਉਣੇ ਆ।
ਆਪ ਹੀ ਲਵਾ ਦੇਣਾ ਵੀ ਟਰੈਕਟਰ ਜਮਾ ਜੀ, ਜਮਾ ਮੰਨ ਕੇ ਚਲੋ ਸੈਂਪਲ ਟਰੈਕਟਰ ਲੈ ਕੇ ਖੜਾ ਦੇ ਤੇ ਪੂਰਾ ਸਾਰਾ ਕੁਝ ਕਰਕੇ ਦੇਣਗੇ।
ਹਾਂਜੀ, ਆਪ ਹੀ ਲਵਾ ਦੇ। ਹਾਂ ਹਾਂਜੀ ਹਾਂਜੀ ਹਾਂਜੀ
ਇੱਕ ਛੱਤ ਥੱਲੋਂ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ ਜੀ, ਜਿਹੜੀ ਮਰਜ਼ੀ ਚੀਜ਼ ਕਰਵਾਓ, ਹਰੇਕ ਚੀਜ਼ ਤੁਹਾਨੂੰ ਇੱਕ ਛੱਤ ਥੱਲੇ ਮਿਲ ਜਾਣੀ।
ਹਾਂਜੀ। ਮਿਲ ਜਾਂਦਾ। ਹਾਂਜੀ, ਮਿਲਦੀ ਹੈ।
ਤੇ ਮੂਹਰਲੇ ਟਾਇਰ ਰੇਡੀਅਲ ਪਾਤੇ ਨਾ ਜਿਵੇਂ।
ਮੂਹਰੇ ਰੇਡੀਅਲ। ਇਹ BKT ਦਾ ਸੈੱਟ ਹੀ ਹੈ ਇਹਦੇ ਚਾਰਾਂ ਦਾ।
ਜੀ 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 ਜੀ। ਓਕੇ ਜੀ। ਲਓ ਜੀ, ਚੈੱਕ ਕਰੋ ਜੀ।
ਹਾਂਜੀ।
ਤੇ ਆ ਪੈਰਦਾਨ ਬਹੁਤ ਸੋਹਣਾ ਲਾਇਆ ਜੀ, ਪੈਰਦਾਨ ਦਿਖਾ ਦਿਓ ਮਾੜਾ।
ਇਹ ਹੈ ਹਾਫ ਲਾਇਆ ਇਹਦੇ ਆਪਾਂ।
ਓਕੇ ਜੀ,
ਹਾਂ, ਇਹ ਮਤਲਬ ਨਾ ਓਰੀਜਨਲ ਕੰਪਨੀ ਦੇ ਹੀ ਹੈ, ਇਹਦੇ ਆਪਾਂ ਹਾਫ ਲਾਏ ਵੇ ਆ ਇਹ।
ਓਕੇ, ਠੀਕ ਹੈ ਜੀ।
ਹਾਂਜੀ, ਇਹ ਹਾਫ ਲੱਗੇ ਇਹਦੇ।
ਜੀ ਜੀ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ ਬਾਈ, ਚੈੱਕ ਕਰੋ ਤੁਸੀਂ। ਤੇ ਇਧਰਲੇ ਪਾਸੇ ਟਰੈਕਟਰ ਦਿਖਾ ਦਿੰਦੇ ਆ ਤੁਹਾਨੂੰ ਬਾਈ।
ਹਾਂਜੀ। ਉਹ ਪਹਿਲਾ ਟਰੈਕਟਰ ਵੇਖੋ ਜੀ ਤੁਸੀਂ।
ਜੀ ਜੀ, ਪਰਲੇ ਬਾਰੇ ਦਾ ਜਾਣਕਾਰੀ ਫਿਰ।
ਹਾਂਜੀ।
ਇਹਦੀ ਤਾਂ ਸਿਰਾ ਹੀ ਹੋਣਾ ਹੈ।
ਇਹ ਦੱਸਿਓ ਜੀ ਫਿਰ ਇਹਦੇ ਬਾਰੇ।
ਇਹ ਤੇ ਤਾਂ ਸਿਰਾ ਹੀ ਹੋਇਆ ਨਾ।
ਤੇ ਇਹਦੇ ਵਿੱਚ ਫਿਰ ਕੀ ਕਰਤਾ ਇਹ ਜਿਹਾ ਜਿਹੜਾ ਲੋਕਾਂ ਨੂੰ ਆਏ ਖਿੱਚੇ ਵੀ ਹਾਂ ਵੀ ਆਹ ਚੀਜ਼ ਕਮਾਲ ਹੋ ਜੀ?
ਇਹਦੇ ਵਿੱਚ ਇੱਕ ਤਾਂ ਪਲੇਟਾਂ ਚੇਂਜ ਕੀਤੀਆਂ, ਇਹ ਤਾਂ ਵੈਸੇ ਆਪਾਂ ਆਮ ਹੀ ਕਰਦੇ ਹਾਂ ਹਰ ਇੱਕ ਟਰੈਕਟਰ ਤੇ।
ਇਹ ਲਾਈਟਾਂ ਤਾਂ ਜੀ ਹਾਂ ਆਮ ਹੀ ਆ।
ਹਾਂ, ਇਹਦਾ ਆਪਾਂ ਆਮ ਹੀ ਕਰਦੇ। ਇਹਦੇ weight original company ਦੇ ਜਿਹੜੇ ਏਜੰਸੀ ਚੋਂ ਆਉਂਦੇ ਆ, ਇਹਦੇ weight ਉਹੀ ਆ।
ਓਕੇ, ਜਿਹੜੇ ਪਹਿਲਾਂ ਵਾਲੇ ਟਰੈਕਟਰ ਦੇ ਪਾਏ ਜੀ।
ਹਾਂ, ਪਹਿਲਾਂ ਵਾਲੇ ਟਰੈਕਟਰ ਦੇ। ਹਾਂਜੀ।
ਵਾਹ ਜੀ ਵਾਹ।
ਇਹਦੇ ਜਿਵੇਂ ਹੁਣ ਆਪਾਂ ਇੱਥੇ ਸਾਈਡ ਤੇ ਰੇਸ ਲਾਉਂਦੇ, ਉਹ ਨਹੀਂ ਆਪਾਂ ਐਰਕੀ ਇਹਦੇ ਲਾਈ ਗਈ, ਇਹਦੇ ਆਪਾਂ ਇੱਥੋਂ ਹੀ ਲਾਤੀ ਆ। ਓਰੀਜਨਲ ਕੰਪਨੀ ਵਾਲੀ ਰੇਸ ਰੱਖੀ ਇਹਦੇ ਆਪਾਂ।
ਓਕੇ, ਰੀਜਨਲ ਕੰਪਨੀ ਵਾਲੀ ਰੇਸ ਰੱਖੀ ਹੈ ਜੀ।
ਹਾਂਜੀ ਹਾਂਜੀ
ਬਾਕੀ ਤੁਸੀਂ ਦੇਖੋ ਟਰੈਕਟਰ ਦੀ। ਤੇ ਬਾਕੀ ਪੈਰਦਾਨ ਇਹਦੇ ਫਿਰ ਕਿਹੜੇ ਜੀ?
ਹਾਂਜੀ। ਪੈਰਦਾਨ ਇਹਦੇ ਆਪਾਂ ਲਾਏ ਆ, ਵੱਡੇ ਲਾਏ ਆ ਇਹ ਆਪਾਂ ਪੈਰਦਾਨ।
ਵੱਡੀ ਲਾਏ ਆ, ਪਹਿਲਾਂ ਵਾਲੇ ਉਧਰਲੇ ਹਾਫ ਸੀ ਨਾ ਜੀ।
ਹਾਂ, ਉਹ ਹਾਂ ਹਾਂਜੀ, ਉਹ ਆਪ ਸੀ ਇਧਰ।
ਜੀ ਜੀ, ਵਾਹ ਜੀ।
ਇਹਦੇ ਰਿਮ ਚੇਂਜ ਕੀਤੇ ਆ।
ਓਕੇ,
ਹਾਂ, ਟਾਇਰ ਇਹਦੇ MRF ਦੇ ਪਾਏ ਆ। ਹਾਂ, ਮਗਰਲੇ ਰਿਲਾਇੰਸ ਦੇ ਆ।
ਠੀਕ ਆ।
ਹਾਂਜੀ, ਮਗਰਲੇ ਰਿਲਾਇੰਸ MRF ਦੇ ਆ।
ਮਗਰਲੇ ਲੈਂਸ ਦੇ, ਇਹਦੇ ਮੂਹਰਲੇ MRF ਦੇ ਹਨ ਜੀ। ਜੀ ਜੀ ਜੀ। ਤੁਸੀਂ ਤਾਂ ਜੀ ਹੁਣ ਜਿਵੇਂ ਟਰੈਕਟਰ ਤਿਆਰ ਕਰਦੇ ਹੋ, ਤੁਹਾਨੂੰ ਤਾਂ ਪਤਾ ਵਾ, ਹੁਣ ਸਾਨੂੰ ਤਾਂ ਇਹ ਪਤਾ ਵੀ ਨਹੀਂ ਲੱਗਦਾ ਖੜਿਆਂ ਦਾ ਵੀ ਕਿਹੜਾ ਟਰੈਕਟਰ ਦੇ ਵਿੱਚ ਕੀ ਫਰਕ ਆ, ਦੇਖਣ ਦਾ ਇੱਕੋ ਜਿਹੀ ਲੱਗਦੇ।
ਹਾਂਜੀ।
ਹੁਣ ਕੀ ਫਰਕ ਇਹਨਾਂ ਦੇ ਵਿੱਚ?
ਲਾਓ ਜੀ ਸ਼ੋਅ ਤੇ ਹੱਥ ਲਾਈ ਕੇ।
ਸ਼ੋਅ ਤੇ ਹੱਥ ਲਾਉਣ ਦਾ ਕੀ ਚੱਕਰ?
ਹਾਂ, ਇਹ ਸ਼ੋਅ ਤੇ ਵਿੱਚ ਸੈਂਸਰ ਲੱਗਾ।
ਅੱਛਾ, ਆਏਂ ਹੱਥ ਲਾਏ ਤਾਂ ਖੁੱਲ ਜੂ।
ਹਾਂ, ਮਾਰ ਦਿਓ ਜੀ
ਕਮਾਲ ਆ ਯਾਰ, ਹੱਥ ਲਾਈ ਤੇ ਖੁੱਲ ਗਈ। ਲੈ ਵੀ ਸੈਂਸਰ ਲਾਇਆ ਨਾਟਕ।
ਹੱਥ ਲਾਏ ਤੇ ਖੁੱਲ ਗਿਆ ਸੈਂਸ। ਹਾਂਜੀ
ਇਹਦੇ ਵਿੱਚ ਕਿਵੇਂ ਮੰਨ ਕੇ ਚਲੋ, ਆ ਦੇਖੋ ਜੀ ਟਰੈਕਟਰ ਤੇ ਇਹ ਵੀ ਰੇਡੀਅਲ ਹੀ ਪਾਏ ਆ ਜੀ।
ਹਾਂਜੀ, ਰੇਡੀਅਲ ਲਈ
ਇਹਦੇ ਵਿੱਚ ਲਾਈਟਾਂ ਜੀ ਆ ਬਹੁਤ ਸੋਹਣੀਆਂ ਲੱਗੀਆਂ, ਦੇਖੋ ਆ ਦੇਖੋ ਜੀ ਜੀ, ਆ ਦੇਖੋ ਜੀ ਲਾਈਟਾਂ ਜੀ, ਇਹਨਾਂ ਦੀ ਲਾਈਟ ਬਹੁਤ ਆ।
ਲਾਈਟਾਂ ਬਹੁਤ ਸੋਹਣੀਆਂ, ਭੂਤ ਵਾਲੀਆਂ ਲਾਈਟਾਂ ਜੀ ਇਹ। ਬਹੁਤ ਸੋਹਣੀਆਂ ਲਾਈਟਾਂ, ਲਾਈਟ ਬਹੁਤ ਇਹਨਾਂ ਲਾਈਟਾਂ ਦੀ।
ਵਾਹ ਜੀ ਵਾਹ।
ਹਾਂ, ਲਾਈਟ ਬਹੁਤ ਆ,
ਬਾਕੀ HMD ਦਾ ਲੋਗੋ ਇਹ ਚੀਜ਼ ਦੀ ਸ਼ਾਨ ਵੱਖਰੀ ਬਣਾ ਦਿੰਦਾ ਟਰੈਕਟਰ ਤੇ ਨਾ ਜੀ।
ਵੱਖਰੀ ਬਣ ਜਾਂਦੀ ਹੈ ਜੀ।
ਜੀ
ਬਾਕੀ ਇਹ ਤਾਂ ਜ਼ਿਮੀਂਦਾਰ ਦੇ ਹੱਕ ਨੂੰ ਬਹੁਤ ਚੰਗਾ ਟਰੈਕਟਰ ਆ। ਕਿੰਨੇ ਟਰੈਕਟਰਾਂ ਦੇ ਵਿੱਚ ਲਾ ਦੇ, ਵਗਦਾ ਹੋਵੇ ਤਾਂ ਵੀ ਟਰੈਕਟਰ ਵਧੀਆ ਖੁਸ਼ ਹੋ ਕੇ ਚੱਲਦਾ, ਵੀ ਜੰਮ ਕੇ ਟਰੈਕਟਰ ਚੱਲਦਾ।
ਜੀ ਜੀ ਜੀ, ਲਿਆ ਵਾ ਨਾ ਜੀ।
ਇਹ ਤਾਂ ਬਾਈ ਜੀ ਸੜਕ ਤੇ ਖੜਾ ਹੋਵੇ ਟਰੈਕਟਰ ਸਾਡਾ 5 ਲੀਟਰ ਤੇਲ ਊਂ ਹੀ ਫੂਕ ਸੜ ਜਾਂਦੇ ਆ ਬਾਈ। ਝੂਟਾ ਲੈ ਲਈਏ, ਲੈ ਲਓ ਜੀ, ਵੀਡੀਓ ਕਰਾ ਲਓ।
ਜੀ। ਤੇ ਇਹਦੇ ਵਿੱਚ ਪੈਰਦਾਨ ਕਈ ਮੰਨ ਕੇ ਚਲੋ ਜਿਵੇਂ ਓਰੀਜਨਲ ਟਰੈਕਟਰ ਆਉਂਦਾ ਹੁੰਦਾ, ਉਹਦੇ ਮੰਨ ਕੇ ਚਲੋ ਉਹੀ ਹਾਈਟ ਰੱਖੀ ਹੈ ਟਰੈਕਟਰ ਦੀ, ਪੈਰਦਾਨ ਉੱਚਾ ਉੱਚਾ ਕਰਕੇ ਲਾਇਆ।
ਹਾਂਜੀ, ਬਹੁਤ ਵਧੀਆ। ਨਹੀਂ, ਇਹਦੇ ਉੱਚੇ ਬਾਡੀ ਬਰਾਬਰ ਕਰਕੇ ਲਾਇਆ ਗੇਅਰ ਤੇ।
ਓਕੇ, ਲਓ ਜੀ ਆਹ ਸੀਟ ਦੇਖੋ ਬਾਈ, ਆਹ ਸੀਟ ਮੈਨੂੰ ਲੱਗਦਾ ਪਾਸੇ ਵੀ ਕਈ ਕੋਈ ਲਾਉਂਦਾ ਨਹੀਂਗਾ, ਇਕੱਲੀ ਸੀਟ ਹੀ ਦੇਖੀ ਹੈ ਨਾ ਜੀ।
ਹਾਂਜੀ, ਨਹੀਂ ਲਾਉਂਦਾ।
ਇਹ ਲਾਉਣ ਦਾ ਫਿਰ ਕਿਵੇਂ ਸੋਚਿਆ ਵੀ ਕੀ ਸਿਸਟਮ ਆ?
ਹਾਂਜੀ ਹਾਂਜੀ। ਇਹ ਤਾਂ ਜਿਵੇਂ ਹੁਣ ਨਵੇਂ ਟਰੈਕਟਰ ਨੂੰ ਆਉਂਦੇ ਆ, ਹਾਂ, ਉਸ ਤਰ੍ਹਾਂ ਲਾਈ ਆਪਾਂ ਸੀਟ ਇਹਦੇ।
ਬਣਾਉਣਾ ਨਵਾਂ ਹੀ ਆ ਪਰ ਰੱਖਣਾ ਓਰੀਜਨਲ ਆ ਨਾ ਜੀ।
ਹਾਂ, ਰੱਖਣਾ ਰੀਜਨਲ ਆ।
ਜੀ ਜੀ ਜੀ, ਬਹੁਤ ਸੋਹਣਾ ਜੀ ਟਰੈਕਟਰ ਦੇਖੋ ਤੁਸੀਂ, ਇੱਧਰਲੇ ਪਾਸੇ ਦਿਖਾਓ ਬਾਈ, ਮੀਟਰ ਵੀ ਦਿਖਾ ਦੀ ਕਰਾਂ, ਮੀਟਰ ਵੀ ਨਾਲ ਦੇ ਓਰੀਜਨਲ ਹੀ ਲਾਏ ਆ।
ਹਾਂਜੀ, ਮੀਟਰ ਵਿਖਾ ਦੇ ਵੀ ਰੀਜਨਲ ਕੰਪਨੀ ਦੇ ਲਾਇਆ ਮੀਟਰ ਆਪਾਂ।
ਲਓ ਜੀ ਮੀਟਰ ਤੇ ਜਿਹੜਾ ਆਪਾਂ ਕਹਿ ਦਈਏ ਵੀ ਜਿਵੇਂ ਗੱਡੀਆਂ ਦਾ ਡੈਸ਼ਬੋਰਡ ਹੁੰਦਾ ਉਵੇਂ ਹੀ ਸਾਰਾ ਜਿਵੇਂ 911 ਦਾ ਆਉਂਦਾ ਸੀ ਉਹੀ ਸਿਸਟਮ ਕੀਤਾ ਨਾ ਜੀ।
ਹਾਂਜੀ ਹਾਂ,
ਵਾਹ ਜੀ ਵਾਹ।
ਹਾਂਜੀ ਹਾਂਜੀ ਹਾਂਜੀ।
ਸਟੀਅਰਿੰਗ ਦੇਖੋ ਬਾਈ ਟਰੈਕਟਰ ਦਾ। ਬਾਕੀ ਟਰੈਕਟਰ ਦੇ ਵਿੱਚ ਕਮੀ ਨਹੀਂ ਮਿਲਣੀ ਤੁਹਾਨੂੰ ਕੋਈ, ਇਹ ਗੱਲ ਮੇਰੀ ਗਾਰੰਟੀ ਹੈ, ਕਮੀ ਹੈ ਹੀ ਨਹੀਂ।
ਨਹੀਂ, ਕਮੀਆਂ ਟਰੈਕਟਰ ਦੋਨੇ ਇੱਕੋ ਜਿਹੇ ਆ। ਹਾਂ, ਕਮੀਆਂ ਹੈ ਨਹੀਂ ਟਰੈਕਟਰਾਂ ਦੇ ਵਿੱਚ, ਨਾ ਹੀ ਕਮੀ ਆਪਾਂ ਕਦੇ ਛੱਡੀ ਆ।
ਜੀ ਜੀ ਬਾਈ, ਕਮੀ ਬਿਲਕੁਲ ਵੀ ਹੈ ਨਹੀਂ।
ਬਹੁਤ ਵਧੀਆ ਟਰੈਕਟਰ।
ਜਿਵੇਂ ਤੁਸੀਂ ਮਗਰੋਂ ਖੜ ਕੇ ਦੇਖ ਲਓ, ਜਿਹੜੇ ਪਾਸੋਂ ਖੜ ਕੇ ਦੇਖ ਲਓ, ਇੱਕੋ ਜਿਹਾ ਲੱਗੂਗਾ ਤੁਹਾਨੂੰ ਟਰੈਕਟਰ
ਹਾਂ, ਹੁਣ ਉਹ ਜਿਹੜਾ ਉਦੋਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਰੀਜਨਲ ਸੰਗਲ ਸੀ।
ਜੀ। ਆ ਕੇ ਦਿਖਾਈ ਬਾਈ ਇੱਧਰਲੇ ਪਾਸੇ ਜੀ। ਲਓ ਵੀ ਬਾਈ ਨੇ ਇੱਧਰ ਡਾਊਨ ਡਾਊਨ ਸੀਲਿੰਗ ਫੁੱਲ ਕੀਤੀ ਹੋਈ ਆ। ਲੈ ਵੀ ਲਾਈਟਾਂ ਲੂਟਾਂ ਛੱਡ ਕੇ ਦਿਖਾ ਦੀ ਤੁਹਾਨੂੰ।
ਹਾਂਜੀ ਹਾਂ,
ਪਹਿਲਾਂ ਵੀ ਮੈਂ ਵੀਡੀਓ ਦੇ ਵਿੱਚ ਇਹ ਦੱਸੀ ਆ ਗੱਲ ਵੀ ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹੀ ਤੁਹਾਨੂੰ ਚੀਜ਼ ਮਿਲ ਜਾਣੀ ਹੈ ਇੱਥੋਂ
ਜਿਵੇਂ ਹੁਣ ਉਸ ਟਰੈਕਟਰ ਆਪਾਂ ਤਿਆਰ ਕੀਤਾ ਸੀ, ਉਹਦੇ ਆਪਾਂ ਉਸ ਟਰੈਕਟਰ ਦੇ ਕੰਪਨੀ ਵੱਲੋਂ ਜਿਹੜੇ ਸੰਗਲ ਆਏ ਸੀਗੇ, ਉਹਦੇ ਸੰਗਲ ਪਾਇਆ, ਬਾਕੀ ਸਾਰਾ ਕੁਝ ਸੇਮ ਹੀ ਆ।
ਜੀ। ਜੀ ਜੀ।
ਇਹਦੇ ਮਤਲਬ ਇਹਦੇ ਸਟੈਪਲੇਜਰ ਲਾਇਆ, ਸੰਗਲੀ ਉਹਦੇ ਵਾਂਗੂ ਹੀ ਪਾਈ ਆ।
ਓਕੇ।
ਹਾਂ, ਇਹ ਟਰੈਕਟਰ ਤੇ ਆਪਣੇ ਦੇ ਹਰ ਇੱਕ ਦੇ ਮਿਲੂਗੀ, ਜਿਹੜਾ ਸਮਾਨ ਓਰੀਜਨਲ ਕੰਪਨੀ ਤੋਂ ਉਹੀ ਮਿਲੂਗਾ ਇਹਦਾ।
ਜੀ।
ਠੀਕ ਆ, ਵੀ ਐਵੇਂ ਛੇੜਛਾੜ ਨਹੀਂ ਕਦੇ ਅਸੀਂ ਕੀਤੀ ਗੀ, ਵੀ ਐਵੇਂ ਵੱਢ ਟੁੱਕ ਕਰੀ ਜਾਓ ਤੇ ਮੁੜ ਕੇ ਚੀਜ਼ ਵੇਖਣ ਨੂੰ ਬੁਰੀ ਲੱਗੇ, ਉਹ ਕੰਮ ਨਹੀਂ ਕਦੇ ਕੀਤਾ ਆਪਾਂ।
ਜੀ। ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਚੱਲਦੀ ਦੇ ਵਿੱਚ ਹੀ ਗੱਲ ਕਹਿਤੀ ਵੀ ਕਈ ਬੰਦੇ ਵੀ ਟਰੈਕਟਰ ਨੂੰ ਟਰੈਕਟਰ ਨਹੀਂ ਰਹਿਣ ਦਿੰਦੇ, ਪਰ ਇਹੋ ਜਿਹੀ ਮੋਡੀਫਿਕੇਸ਼ਨ ਵੀ ਮਿਲੂਗੀ ਟੌਪ ਦੀ ਵੀ ਬੰਦਾ ਜਾਂਦੇ ਨੂੰ ਵੀ ਕਹੂਗਾ ਵੀ ਹਾਂ ਵੀ ਗੱਲਬਾਤ ਬਣੀ ਹੈ, ਤੇ ਬੰਦਾ ਇਹ ਵੀ ਨਹੀਂ ਕਹੂਗਾ ਵੀ ਓਵਰ ਕੀਤਾ ਯਾਰ ਕੁਛ, ਹਨਾ ਜੀ।
ਹਾਂਜੀ, ਬਣੀ ਓਵਰ ਕੀਤਾ, ਓਵਰ ਕੀਤਾ।
ਸਾਰਾ ਕੁਝ ਤੁਹਾਨੂੰ ਐਂ ਲੱਗੂਗਾ ਵੀ ਇਹ ਚੀਜ਼ ਦੀ ਲੋੜ ਸੀਗੀ ਤਾਂ ਲਾਇਆ ਨਾ ਜੀ।
ਹਾਂਜੀ,
ਸਾਰੀ ਗੱਲਬਾਤ ਤੁਹਾਨੂੰ ਉਹ ਲੱਗੂਗੀ। ਤੇ ਬਾਕੀ ਗੱਲ ਤੁਹਾਨੂੰ ਇੱਕ ਹੋਰ ਦੱਸ ਦਿੰਦੇ ਆ ਵੀ ਜਿੰਨੇ ਵੀ ਟਰੈਕਟਰ ਇਹਨਾਂ ਦੇ ਕੋਲ ਹੁੰਦੇ ਆ, ਸਾਰੇ ਆਰਡਰ ਤੇ ਤਿਆਰ ਹੁੰਦੇ ਆ ਨਾ ਜੀ।
ਆਰਡਰ ਤੇ ਤਿਆਰ ਹੁੰਦੇ ਜੀ, ਆਰਡਰ ਨਹੀਂ, ਇੱਦਾਂ ਨਹੀਂ, ਨਹੀਂ ਇੱਦਾਂ ਨਹੀਂ ਹੁੰਦਾ, ਆਪਣੇ ਕੋਲੇ ਆਰਡਰ ਤੇ ਟਰੈਕਟਰ ਤਿਆਰ ਹੁੰਦਾ।
ਤੇ ਊਂ ਤਾਂ ਨਹੀਂ ਕੋਈ ਖੜਾ ਹੁੰਦਾ ਟਰੈਕਟਰ ਜੇ ਬਣਾ ਬਣਾਇਆ ਲੈਣਾ ਕਿਸੇ ਨੇ? ਜਿਹੜਾ ਟਰੈਕਟਰ ਤੁਸੀਂ ਕਰਾਉਣਾ, ਟਰੈਕਟਰ ਤੁਹਾਨੂੰ ਲੈ ਕੇ ਦੇਣਾ ਪਊਗਾ ਜਾਂ ਆਪ ਖਰੀਦ ਲੈਣਗੇ ਨਾ
ਇਹ ਜਿਵੇਂ ਹੁਣ ਟਰੈਕਟਰ ਆ, ਜਿਵੇਂ ਅੱਗੇ ਕਹਿੰਦੇ ਨੇ ਬਾਪੂ ਨੂੰ ਸਲਾਮਾਂ ਹੁੰਦੀਆਂ, ਇਸ ਟਰੈਕਟਰ ਨੂੰ ਦੁਬਾਰਾ ਸਲਾਮਾਂ ਹੁੰਦੀਆਂ, ਦੁਬਾਰਾ ਫੇਰ ਸਲਾਮਾਂ ਹੁੰਦੀਆਂ।
ਜੀ? ਦੁਬਾਰਾ ਹੋਣ ਲੱਗ ਗਏ
ਪਹਿਲਾਂ ਵੀ ਸਲਾਮਾਂ ਇਹਨੂੰ ਬਹੁਤ ਹੁੰਦੀਆਂ ਸੀਗੀਆਂ, ਪਰ ਹੁਣ ਇਹਦੀ ਉਦੋਂ ਵੀ ਜ਼ਿਆਦਾ ਬਾਪੂ ਵਾਂਗੂ ਸਲਾਮਾਂ ਹੁੰਦੀਆਂ।
ਜੀ।
ਹਾਂ, ਦੂਰੋਂ ਜੈ ਹਿੰਦ ਕਹਿੰਦਾ ਬਾਪੂ ਨੂੰ, ਉਹ ਚੀਜ਼ ਬਣ।
ਜੀ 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 ਜੀ। ਜੇ ਤਾਂ ਬਾਈ ਓਰੀਜਨਲ ਕਿਸੇ ਕੋਲ ਪੁਰਾਣਾ ਟਰੈਕਟਰ ਸੰਭਾਲਿਆ ਹੋਇਆ 1900 ਦੇ ਕੁਛ ਮਾਡਲ ਹਨਾ, ਸਲਾਮਾ ਫੇਰ ਵੀ ਹੁੰਦੀ, ਜੇ ਨਵਾਂ ਬਣਾਇਆ ਤਾਂ ਵੀ ਹੁੰਦੀ ਇਹਨੂੰ।
ਹਾਂਜੀ ਹਾਂਜੀ ਹਾਂਜੀ, ਇਹ ਟਰੈਕਟਰ ਦੀ ਲੁੱਕ ਹੀ ਵੱਖਰੀ ਆ।
ਇਹਦੀ ਟਰੈਕਟਰ ਹੀ ਇਹੋ ਜਿਹਾ, ਇਹ ਟਰੈਕਟਰ ਦੀ ਲੁੱਕ ਹੀ ਵੱਖਰੀ ਆ ਬਈ, 100 ਟਰੈਕਟਰਾਂ ਦੇ ਵਿੱਚ ਖੜਾ ਲੱਗ ਜਾਂਦਾ
ਹਾਂ ਹਾਂ, ਵੇਖੋ ਜੀ, ਹੁਣ ਤੁਸੀਂ ਜਿੰਨੇ ਟਰੈਕਟਰ ਆਉਂਦੇ ਆ, ਤੁਸੀਂ ਕਿਸੇ ਚਰੀਰ ਦਾ, ਜਿਵੇਂ ਕੌਡੀ ਵਾਲਿਆਂ ਦਾ ਸਰੀਰ ਨਹੀਂ ਫਿੱਟ ਹੁੰਦਾ, ਠੀਕ ਹੈ, ਇਹ ਟਰੈਕਟਰ ਤੇ ਕੋਈ ਵਾਧੂ ਲੋਹਾ ਨਹੀਂ ਲੱਗਾ।
ਜੀ। ਜੀ ਜੀ
ਜਿੰਨੀ ਸ਼ੋਅ ਆ, ਜਿੰਨੇ ਹੁਣ ਨਵੇਂ ਟਰੈਕਟਰ ਆਉਂਦੇ ਆ, ਸ਼ੋਅ ਫਲਾਵਟ ਜੀ ਚ ਕਰਕੇ ਲੱਗ ਹਰ ਇੱਕ ਟਰੈਕਟਰ ਤੇ ਲੱਗੀ ਆ।
ਜੀ।
ਇਹਦੇ ਜਿੰਨੀ ਸ਼ੋਅ ਬਣੀ ਆ ਵੀ ਇਹ ਫਲਾ ਕੇ ਸ਼ੋਅ ਨਹੀਂ ਲਾਈ ਗਈ, ਜਮਾਂ ਐ ਪਲੇਨ ਕਰਕੇ ਸ਼ੋਅ ਲਾਈ ਆ, ਜਿਵੇਂ ਟਰੈਕਟਰ ਸੋਹਣਾ ਲੱਗਦਾ ਟਰੈਕਟਰ ਤਿਆਰ ਕੀਤਾ।
ਬਈ ਜਿਵੇਂ ਮੰਨ ਕੇ ਚਲੋ ਓਵਰਵੇਟ ਨਹੀਂ ਆ, ਜਮਾ ਫਿੱਟ ਆ ਟਰੈਕਟਰ ਕਹਿ ਦਈਏ ਨਾ।
ਹਾਂ ਹਾਂ, ਫਿੱਟ, ਹਾਂ ਹਾਂ,
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ ਵੀ ਜਿਵੇਂ ਮੰਨ ਕੇ ਚਲੋ ਜੀ 14 14 15 15 ਲੱਖ ਦੇ ਟਰੈਕਟਰ ਆਉਂਦੇ ਆ ਜੀ ਹੁਣ ਨਵੇਂ ਹਨਾ, ਤੇ ਇਹ ਜੇ ਮੰਨ ਕੇ ਚਲੋ ਮਾਰਕੀਟ ਦੇ ਵਿੱਚ ਤੁਹਾਨੂੰ ਓਰੀਜਨਲ ਟਰੈਕਟਰ 2-2.5 ਲੱਖ ਦਾ ਹੀ ਮਿਲਦਾ, ਤਾਂ ਵੀ ਇਹਦੀ ਟੌਰ ਵੱਧ ਆ, ਤਾਂ ਵੀ ਕਿੰਨੇ 'ਚ ਖੜਾ ਦੱਸ।
ਆਉਂਦੇ ਆ ਜੀ। ਹਾਂਜੀ ਹਾਂਜੀ, ਮਿਲਦਾ ਜੀ ਵਾਧੂ ਵੱਧ ਜੀ, ਬਹੁਤ ਵਧੀਆ ਟਰੈਕਟਰ, ਟਰੈਕਟਰਾਂ 'ਚ ਖੜਾ ਹੀ ਸੋਹਣਾ ਲੱਗਦਾ ਜੀ ਇਹ।
ਜੀ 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 ਜੀ। ਬਾਈ ਟਰੈਕਟਰ ਤੁਸੀਂ ਦੇਖੋ ਬਾਕੀ, ਤੇ ਬਾਕੀ ਜੇ ਤੁਹਾਨੂੰ ਫੇਰ ਵੀ 2-2.5 ਲੱਖ ਦਾ ਲੈ ਕੇ ਵੀ ਤੁਹਾਨੂੰ ਕੋਈ ਕਮੀ ਲੱਗਦੀ ਹੈ, ਫਿਰ ਤੁਸੀਂ ਇਹਨਾਂ ਦੇ ਕੋਲੇ ਆ ਜਾਓ, ਫਿਰ ਇਹ ਉਹ ਰਹਿੰਦੀਆਂ ਕਸਰਾਂ ਵੀ ਕੱਢ ਦੇਣਗੇ ਨਾ ਜੀ।
ਹਾਂਜੀ ਹਾਂਜੀ, ਕੱਢ ਦਿੰਦਾ ਜੀ, ਕੱਢ ਦਿੰਦਾ।
ਤੇ ਹੁਣ ਬਾਈ ਹੋਰਾਂ ਨਾਲ ਮਿਲਾਈਏ ਜਿਨ੍ਹਾਂ ਦਾ ਇਹ ਟਰੈਕਟਰ ਆ ਜੀ।
ਹਾਂ ਹਾਂ, ਬਾਈਆਂ ਨਾਲ ਮਿਲਾਓ ਹੁਣ।
ਆ ਜਾਓ ਜੀ ਮਾੜਾ ਜਿਹਾ, ਤੇ ਤੁਹਾਨੂੰ ਇੰਟਰੋਡਿਊਸ ਕਰਾਉਣੇ ਆ ਜੀ ਜਿਹੜੇ ਬੰਦੇ ਟਰੈਕਟਰ ਇਹਨਾਂ ਨੇ ਤਿਆਰ ਕਰਵਾਇਆ।
ਬਾਜੋ ਬਾਈ ਜੀ। ਹਾਂ ਹਾਂਜੀ, ਹਾਂ ਹਾਂ,
ਤੇ ਸਤਿ ਸ਼੍ਰੀ ਅਕਾਲ ਜੀ, ਇਧਰਲੇ ਪਾਸੇ ਦਿਖਾ ਦਿਓ ਬਾਈ। ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਗੁੱਜਰ ਹੈ ਜੀ ਸਾਡਾ, ਸਾਦਕ ਦੇ ਕੋਲੇ।
ਕਿੰਨੇ ਜਾਣੇ ਆਏ ਹੋ ਜੀ?
ਅਸੀਂ ਆਏ ਪੰਜ ਛੇ ਜਣੇ।
ਪੰਜ ਛੇ ਜਾਣੇ ਜੋ ਗੱਡੀਆਂ ਖੜੀਆਂ ਬਾਈਆਂ ਦੇ ਇਧਰਲੇ ਬਾਈ ਤੁਹਾਨੂੰ ਦਿਖਾ ਦਿਓ।
ਹਾਂ,
ਤੇ ਇਹ ਫਿਰ ਟਰੈਕਟਰ ਦਾ ਪਤਾ ਤੁਹਾਨੂੰ ਕਿਵੇਂ ਲੱਗਿਆ ਜੀ ਬਾਈ, ਕਿਵੇਂ
ਆ ਜਾਓ ਬਾਈ ਜੀ,
ਇਹ ਆ ਵੀਡੀਓ ਕਾਲ ਵੇਖੀ ਸੀ ਇਹਦੀ ਗੁਰਮੇਲ ਸਿੰਘ ਦੀ।
ਜੀ?
ਵੀਡੀਓ ਕਾਲ ਵੇਖ ਕੇ ਸਾਡੇ ਬੇਟੇ ਨੇ ਫਿੱਟ ਕਰ ਲਿਆ।
ਆ ਜਾਓ ਬਾਈ, ਉਰੇ ਆ ਜਾਓ, ਆ ਜਾਓ ਉਰੇ।
ਇਹ ਆਂਦਾ ਵੀ ਆਪਾਂ ਟਰੈਕਟਰ ਉੱਥੋਂ ਠੀਕ ਕਰਾਉਣਾ।
ਬਾਈ ਇਹ ਕਰਾਉਣਾ ਤਾਂ ਉਹਨਾਂ ਤੋਂ ਹੀ ਕਰਾਉਣਾ।
ਹਾਂ, ਕਰਾਉਣਾ। ਹਾਂ ਬਸ ਫਿਰ ਆਹ ਟਰੈਕਟਰ ਆਪਾਂ ਲਿਆ।
ਕਿਹੜਾ ਟਰੈਕਟਰ ਤੁਸੀਂ ਲੈ ਕੇ ਆਂਦਾ ਸੀਗਾ ਇਹ ਕਿ ਆਪਦਾ ਹੀ ਸੀ ਜੱਦੀ?
ਨਹੀਂ, ਆਪਣਾ ਆਪਦਾ ਟਰੈਕਟਰ ਆ, 92 ਮਾਡਲ ਟਰੈਕਟਰ, ਆਪਣਾ ਆਪਦਾ ਓਰੀਜਨਲ ਟਰੈਕਟਰ ਆ।
ਓਕੇ,
ਸਾਰਾ ਇੰਜਨ ਦਾ ਕੰਮ ਹੋਇਆ ਹੋਇਆ ਸੀ, ਬਾਕੀ ਆਹ ਕੰਮ ਕਰਾਉਣਾ ਸੀ ਉਤਲਾ ਲੁੱਕ ਦਾ ਹੀ ਇਹ ਤੋਂ ਉਹ ਕਰਵਾਇਆ।
ਠੀਕ ਹੈ ਜੀ। ਤੇ ਹੁਣ ਜੇ ਮੰਨ ਕੇ ਚੱਲੋ ਕਈ ਵਾਰ ਤਾਂ ਐ ਹੁੰਦਾ ਵੀ ਯਾਰ ਟਰੈਕਟਰ ਠੀਕ ਕਰਾ ਲਿਆ ਪਰ ਤਸੱਲੀ ਨਹੀਂ ਹੋਈ, ਹੁਣ ਤੁਹਾਨੂੰ ਕਿਵੇਂ ਲੱਗਦਾ?
ਨਹੀਂ, ਤਸੱਲੀ ਆ ਪੂਰੀ ਇਹਦੇ ਕੰਮ ਤੋਂ ਤਸੱਲੀ ਕਰਕੇ ਆ।
ਪੂਰੀ?
ਸਾਡੇ ਗੁਆਂਢੀ ਇਹਨਾਂ ਦੇ ਸਿਵੀਆਂ ਮੱਲ ਕੇ ਪਿੰਡ ਤੋਂ, ਇਹ ਪੁਰਾਣੇ ਤੋਂ ਕੰਮ ਧੰਦਾ ਕਰਾਉਂਦੇ ਸੀ।
ਓਕੇ ਜੀ,
ਇਹਦੇ ਬੰਦਾ ਗੁਰਮੇਲ ਸਿੰਘ ਵਧੀਆ ਮਿਸਤਰੀ ਹੈ, ਇਸ ਕਰਕੇ ਹੀ ਕਰਵਾਇਆ ਇਹਨਾਂ ਤੋਂ, ਤਸੱਲੀ ਆ ਹੁਣ।
ਓਕੇ ਜੀ। ਲਓ।
ਕਿਵੇਂ ਵੀ ਇੱਧਰ ਇੰਡੀਆ 'ਚ ਰੱਖਣਾ ਹੈ, ਬਾਹਰ ਬੂਰ ਲੈ ਕੇ?
ਨਹੀਂ, ਆਪਾਂ ਇੰਡੀਆ 'ਚ ਰੱਖਣਾ।
ਓਕੇ, ਕੰਮ ਲੈਣਾ ਕਿ ਕਿਵੇਂ ਸ਼ੋਅ?
ਕੰਮ ਲੈਣਾ ਕੰਮ।
ਓਕੇ ਬਾਈ, ਟਰੈਕਟਰ ਤੁਸੀਂ ਦੇਖੋ ਤੇ ਪੂਰੇ ਖੁਸ਼ ਆ ਹੁਣ ਟਰੈਕਟਰ ਤਿਆਰ ਕਰਵਾ ਕੇ, ਤੇ ਘੈਂਟ ਗੱਲਬਾਤ ਆ। ਤੇ ਕਿੰਨਾ ਟਾਈਮ ਲੱਗ ਗਿਆ ਜੀ ਤੁਹਾਨੂੰ ਇੱਥੇ ਮੰਨ ਕੇ ਚੱਲੋ ਦਿੱਤੇ ਨੂੰ?
ਸਾਨੂੰ ਇਹਨੇ ਲਾਤੇ ਜੀ 3.25 ਮਹੀਨੇ।
ਠੀਕ ਆ, 3.25 ਮਹੀਨੇ ਲੱਗ ਗਏ।
ਹੂੰ ਹੂੰ
3.25 ਮਹੀਨੇ ਬਾਈ ਲੱਗ ਗਏ, ਤੇ 3.25 ਮਹੀਨੇ ਦੇ ਵਿੱਚ ਹੁਣ ਕਸਰਾਂ ਕੱਢਤੀਆਂ ਪੂਰੀਆਂ ਵੀ ਲੱਗਦਾ ਵੀ ਹੁਣ 3.25 ਮਹੀਨੇ ਲਾਏ ਦਾ ਕੋਈ ਗੱਲ ਬਣੀ।
ਪੂਰੀਆਂ ਕਸਰਾਂ ਕੱਢ। ਨਹੀਂ, ਹੁਣ ਤਾਂ ਖੁਸ਼ ਆ ਇਸ ਗੱਲ ਤੇ, ਹੁਣ ਕਿਉਂ ਨਹੀਂ ਖੁਸ਼?
ਜੀ ਜੀ
ਹਾਂ ਤਾਂ ਪੂਰੇ ਖੁਸ਼ ਆ।
ਪੂਰੇ ਖੁਸ਼ ਆ ਇਸ ਗੱਲ ਤੇ।
ਲਓ ਜੀ, ਸ਼ੇਅਰ ਕਰਿਓ ਦੱਬ ਕੇ, ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਸੀਂ ਸਾਨੂੰ ਦੱਸਿਆ ਜੀ।
ਬਾਕੀ ਇੱਕ ਚੀਜ਼ ਹੋਰ ਆ, ਆਈ ਮਾੜਾ ਜਿਹਾ,
ਜੀ ਜੀ ਦੱਸੋ ਜੀ।
ਇਹ ਮੁੰਡੇ ਨੇ ਟਰੈਕਟਰ ਆਪਣੇ ਨੇ, ਬਾਈ ਅੰਕਲ ਜੀ ਦਾ ਪੋਤਾ ਜੀ, ਠੀਕ ਹੈ, ਇਹਨਾਂ ਨੇ ਟਰੈਕਟਰ ਤਿਆਰ ਕਰਵਾਇਆ ਇਹ।
ਠੀਕ ਹੈ ਜੀ। ਜੀ ਅੱਛਾ, ਇਹਨਾਂ ਨੇ ਕਹਿ ਕੇ ਕਰਵਾਇਆ
ਇਹਨਾਂ ਨੇ ਕਹਿ ਕੇ ਟਰੈਕਟਰ ਤਿਆਰ ਕਰਵਾਇਆ, ਨਵੇਂ ਟਰੈਕਟਰ ਹੈਗੇ, ਇਹਨਾਂ ਨੇ ਵੀਡੀਓ ਵੇਖੀ ਆ
ਇਹਨੇ ਵੀਡੀਓ ਵੇਖੀ ਐ, ਇਸੇ ਨੇ ਸਭ ਕੁਝ ਕੀਤਾ।
ਜੀ।
ਤੇ ਇਹਨਾਂ ਨੇ ਟਰੈਕਟਰ ਤਿਆਰ ਕਰਾਇਆ। ਬਾਕੀ ਬਾਈ ਜੀ ਤੁਸੀਂ ਬੋਲਦੇ ਹੋ ਵਿੱਚ।
ਜੀ ਬਾਕੀ ਬਾਈ ਇੱਕ ਗੱਲ ਮੈਂ ਤੁਹਾਨੂੰ ਪੁੱਛਣੀ ਹੈ ਯਾਰ, ਹੁਣ ਮੰਨ ਕੇ ਚੱਲੋ ਕਿ ਪੁਰਾਣੇ ਬੰਦਿਆਂ ਨੂੰ ਤਾਂ ਸ਼ੌਂਕ ਹੁੰਦਾ ਚਲੋ 911 ਦਾ ਨਾ, ਹੁਣ ਤੁਸੀਂ ਤਾਂ ਚਲੋ ਬਈ ਥੋੜੀ ਨਵੀਂ ਉਮਰ ਆ, ਤੇ ਫਿਰ ਵੀ ਤੁਹਾਨੂੰ ਐਂ ਕਿਉਂ ਨਹੀਂ ਲੱਗਿਆ ਵੀ ਨਵਾਂ ਟਰੈਕਟਰ ਲੈ ਲਈਏ ਯਾਰ?
ਲਾਗ
ਨਵੇਂ ਵੀ ਹੈਗੇ ਆਪਣੇ ਕੋਲੇ, ਪਰ ਇਹ ਆਪਣਾ ਸ਼ੁਰੂ ਤੋਂ ਹੈ, 92 ਮਾਡਲ ਆ, ਉਦੋਂ ਤੋਂ ਆਪਣੇ ਕੋਲੇ ਹੀ ਆ, ਫਸਟ ਓਨਰ ਹੈ।
ਜੀ ਠੀਕ ਹੈ ਜੀ।
ਤੇ ਫਿਰ ਆਪਾਂ ਤਿਆਰ ਕਰਵਾਇਆ ਰੀਝ ਨਾਲ।
ਜੀ ਵੀ ਕਰਾਉਣਾ ਤਾਂ 911 ਹੀ ਕਰਾਉਣਾ।
ਕਰਾਉਣਾ ਤਾਂ 911 ਹੀ ਕਰਾਉਣਾ।
ਵਾਹ ਜੀ ਬਾਈ, ਬਹੁਤ ਸੋਹਣਾ ਲੱਗਦਾ ਟਰੈਕਟਰ ਤੇ ਬਾਈ ਦੀ ਪਸੰਦ ਵੀ ਘੈਂਟ ਆ ਵੀ ਚਲੋ ਹੁਣ। ਤੇ ਹੁਣ ਬਾਈ ਕਿਵੇਂ ਲੱਗਦਾ ਫਿਰ ਟਰੈਕਟਰ ਓਕੇ ਜਮਾਂ?
ਬਹੁਤ ਵਧੀਆ ਬਣ ਗਿਆ ਹੁਣ ਤਾਂ, ਨਵੇਂ ਨੂੰ ਪਿੱਛੇ ਛੱਡਦਾ।
ਨਵੇਂ ਨੂੰ ਪਿੱਛੇ ਛੱਡਦਾ। ਲਓ ਜੀ, ਸ਼ੇਅਰ ਕਰਿਓ ਦੱਬ ਕੇ, ਤੇ ਬਾਕੀ ਬਾਈ ਕੰਟੈਕਟ ਨੰਬਰ ਤੁਸੀਂ ਆਪਦਾ ਦੱਸ ਦਿਓ ਨਾ ਇੱਕ ਵਾਰੀ ਬੰਦਿਆਂ ਨੂੰ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜਿਹਨਾਂ ਤੁਸੀਂ ਬਾਈਟ ਦਿੱਤੀ। ਤੇ ਦੱਸੋ ਜੀ ਕੰਟੈਕਟ ਨੰਬਰ
ਹਾਂਜੀ, ਆਪਣਾ ਨੰਬਰ ਹੈਗਾ 8568067302 ਤੇ ਬਾਕੀ ਬੇਟੇ ਦਾ ਨੰਬਰ ਹੈ 998 8 ਸੌਰੀ 9855562953, 62953।
ਜੀ। ਕੱਟ ਲਓ ਗੱਲ। 98555 62953। ਲਓ ਜੀ, ਆਹ ਟਰੈਕਟਰ ਤੁਸੀਂ ਦੇਖੋ ਜੀ, ਜੇ ਤੁਹਾਨੂੰ ਵੀ ਐਂ ਲੱਗਦਾ ਵੀ ਯਾਰ ਅਸੀਂ ਵੀ ਇਹ ਜਿਹਾ ਟਰੈਕਟਰ ਤਿਆਰ ਕਰਾਉਣਾ ਤਾਂ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ।
ਹਾਂ ਹਾਂ
ਤੇ ਬਾਕੀ ਤੁਹਾਨੂੰ ਇਹ ਵੀ ਨਹੀਂ ਵੀ ਚੱਕਰ, ਜੇ ਤੁਹਾਡੇ ਵਰਗਾ ਕੋਈ ਬੰਦਾ ਮੰਨ ਕੇ ਚਲੋ ਬਾਹਰ ਬੈਠਾ ਤਾਂ ਤੁਸੀਂ ਇਹਨਾਂ ਨੂੰ ਆਰਡਰ ਕਰਨਾ, ਟਰੈਕਟਰ ਖਰੀਦ ਕੇ ਵੀ ਦੇ ਦੇਣਗੇ ਤੁਹਾਨੂੰ ਟਰੈਕਟਰ, ਤੇ
ਹੈਂ ਹਾਂ, ਇਹ ਵੱਡਾ ਉਹ ਛੋਟਾ।
ਮੂੰਹ ਮਿੱਠਾ ਕਰਾ ਦਈਏ ਇਹਨਾਂ ਵੀ ਨਾਲ
ਤਿਆਰ ਕਰਕੇ ਵੀ ਤੁਹਾਨੂੰ ਐਂ ਲੱਗਦਾ ਵੀ ਇੱਕ ਫੋਨ
ਹਾਂਜੀ ਹਾਂਜੀ,
ਲਿਆਂਦੀ ਹੈ।
ਤੇ ਤੁਹਾਨੂੰ
ਇੱਥੇ ਲੈਂਦੀ ਆ
ਹਾਂ, ਇੱਥੇ ਹੀ।
ਸਾਰਾ ਟਰੈਕਟਰ ਤੁਹਾਨੂੰ ਪਿੰਡ ਆਇਆਂ ਨੂੰ, ਇੰਡੀਆ ਆਇਆਂ ਨੂੰ ਤੁਹਾਨੂੰ ਟਰੈਕਟਰ ਬਣਿਆ ਬਣਾਇਆ ਮਿਲ ਜੂਗਾ ਜੀ।
ਫਿਰ ਉਹ ਉੱਥੇ ਬਾਬੇ ਦੇ ਵੰਡ ਦਿਓ, ਬਾਬੇ ਬੋਰੇ ਵਾਲੇ ਦੇ ਉੱਥੇ।
ਸੋ ਸ਼ੇਅਰ ਕਰੋ ਦੱਬ ਕੇ, ਤੇ ਬਾਕੀ ਲੋਕੇਸ਼ਨ ਇੱਕ ਵਾਰ ਹੋਰ ਬੋਲ ਦਿਓ ਜੀ।
ਆਪਣਾ ਪਿੰਡ ਪੰਜਗਰਾਈ ਕਲਾਂ, ਜ਼ਿਲ੍ਹਾ ਫਰੀਦਕੋਟ, ਗੇਲਾ ਟਰੈਕਟਰ ਵਰਕਸ਼ਾਪ।
ਜੀ ਜੀ
ਬਾਕੀ ਉਹ ਆ ਜੀ, ਆਪਣਾ ਜਿਹੜਾ ਟਰੈਕਟਰਾਂ ਦਾ ਕੰਮ ਆ ਸ਼ੁਰੂ ਤੋਂ ਹੀ ਆ, ਮੈਨੂੰ 32 ਸਾਲ ਹੋ ਗਏ 33 ਕੰਮ ਕਰਦੇ ਨੂੰ, ਤੇ ਰੰਗ ਦਾ ਕੰਮ ਵੀ ਆਪਾਂ ਨਾਲ ਕਰਦੇ ਆ।
ਜੀ ਜੀ
ਠੀਕ ਹੈ ਜੀ। ਬਾਕੀ ਇੱਕ ਸਾਡਾ ਅਸੂਲ ਆ ਜੀ, ਨਾ ਤਾਂ ਅਸੀਂ ਟਰੈਕਟਰਾਂ ਦਾ ਵੱਗ ਇਕੱਠਾ ਕਰਦੇ ਆ ਵੀ ਬਾਈ ਜੀ ਟਰੈਕਟਰ ਲੈ ਆਈ, ਫੋਨ ਮਾਰਤਾ, ਅਸੀਂ ਵੱਗ ਇਕੱਠਾ ਕਰਕੇ ਨਹੀਂ, ਜਿਹੜੇ ਦੋ ਟਰੈਕਟਰ ਜਾਂ ਤਿੰਨ ਤਿਆਰ ਕੀਤੇ ਆ ਅਸੀਂ ਵੀਡੀਓ ਉਹਨਾਂ ਦੀ ਕੋਈ ਪਾਉਣੀ ਆ, ਵੀ ਜਿਹੜੇ ਟਰੈਕਟਰ ਪਹਿਲਾਂ ਵੀਡੀਓ ਦੇ ਵਿੱਚ ਲੱਗ ਗਏ ਉਹ ਦੁਬਾਰਾ ਟਰੈਕਟਰ ਸਾਡੀ ਵੀਡੀਓ 'ਚ ਨਾ ਦੇਖੋਗੇ ਤੁਸੀਂ।
ਜੀ ਜੀ ਜੀ
ਠੀਕ ਹੈ ਜੀ। ਇਹ ਟਰੈਕਟਰ ਆਪਣੇ ਆ ਦੋ ਤਿਆਰ ਕੀਤੇ ਤੇ ਦੋ ਹੀ ਆ, ਪਹਿਲਾਂ ਇੱਕ ਸੀ ਤੇ ਇੱਕ ਤਿਆਰ ਕੀਤਾ ਆਪਾਂ।
ਜੀ
ਠੀਕ ਹੈ ਜੀ। ਬਾਕੀ ਗੇਲੇ ਦੇ ਨਾਂ ਤੋਂ ਤਕਰੀਬਨ ਹੀ ਭਰਾ ਮੇਰੇ ਜਾਣਦੇ ਆ, ਤੇ ਗੇਲੇ ਦਾ ਨਾਂ ਹੀ ਪੁੱਛਣਾ ਵੀਰ ਜੀ।
ਜੀ ਜੀ ਸ਼ੇਅਰ ਕਰੋ ਜੀ ਦੱਬ ਕੇ।
ਤੇ ਬਾਕੀ ਵੀਰ ਜੀ ਸਤਿ ਸ੍ਰੀ ਅਕਾਲ। ਹਾਂ
ਧੰਨਵਾਦ ਤੁਹਾਡਾ ਸਾਰਿਆਂ ਦਾ, ਮਿਹਰਬਾਨੀ। ਓਕੇ ਜੀ, ਰੀਲ ਬਣਾ ਲਈਏ ਜੀ ਇੱਕ।
ਬਾਈ ਜੀ, ਕਾਰਨ ਪਤਾ ਕੀ ਆ, ਹੁਣ ਦੋ ਟਰੈਕਟਰ ਸੀਗੇ, ਉਹ ਦੋਨੇ ਮੁੜ ਕੇ ਪੱਟ ਕੇ ਮੇਰੇ ਕੋਲੇ ਲੈ ਟਰੈਕਟਰ।
ਲਓ ਵੀ।